ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਸ਼ ਭਰ 'ਚ ਵੱਜਣਗੇ ਵਾਰ ਸਾਇਰਨ, ਕਈ ਸ਼ਹਿਰਾਂ 'ਚ ਬਲੈਕ ਆਊਟ ਹੋਵੇਗਾ ਤੇ ਜੋ ਕੱਲ੍ਹ ਮੌਕ ਡਰਿਲ ਦੀ ਜਾਣਕਾਰੀ ਦਿੱਤੀ ਜਾਵੇਗੀ, ਕਿਸ ਤਰ੍ਹਾਂ ਤੁਸੀਂ ਆਪਣੀ ਸੁਰੱਖਿਆ ਖੁਦ ਕਰਨੀ ਹੈ, ਹਵਾਈ ਹਮਲੇ ਤੋਂ ਕਿਵੇਂ ਬਚਣਾ ਹੈ, ਆਮ ਗੋਲੀਬਾਰੀ ਤੋਂ ਕਿਵੇਂ ਬਚਣਾ ਹੈ, ਇਸ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਕੱਲ੍ਹ ਜੋ 7 ਮਈ ਦਾ ਦਿਨ ਚੁਣਿਆ ਹੈ, ਗ੍ਰਹਿ ਮੰਤਰਾਲੇ ਦੇ ਵੱਲੋਂ ਪੰਜਾਬ ਦੇ ਤੇ ਵੱਖ-ਵੱਖ ਸੂਬਿਆਂ ਦੇ ਸਾਰੇ ਹੀ ਜਿਹੜੇ ਮੰਤਰੀ ਨੇ ਉਹਨਾਂ ਨੂੰ ਬੁਲਾਇਆ ਗਿਆ, ਸੀਨੀਅਰ ਅਫਸਰਾਂ ਨੂੰ ਬੁਲਾਇਆ ਗਿਆ, ਜੋ ਵੱਖ-ਵੱਖ ਰਾਜਾਂ ਦੇ ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਕਿ ਕੱਲ੍ਹ ਮੌਕ ਡਰਿਲ ਹੈ। ਮੌਕ ਡਰਿਲ ਦੇ ਵਿੱਚ ਸਾਰੇ ਅਫਸਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਜਾਣ ਤੇ ਅਫਸਰ ਸਾਰੇ ਅਪਡੇਟ ਰਹਿਣ। ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹ ਜਿਹੜੀ ਸਿਖਲਾਈ ਦਿੱਤੀ ਜਾਣੀ ਹੈ ਆਮ ਲੋਕਾਂ ਨੂੰ ਕਿ ਤੁਸੀਂ ਆਪਣੀ ਸੁਰੱਖਿਆ ਕਿਵੇਂ ਕਰਨੀ ਹੈ, ਜਦੋਂ ਹਵਾਈ ਹਮਲਾ ਹੁੰਦਾ ਹੈ, ਮਝੈਲ ਡਿੱਗਦੀ ਹੈ ਜਾਂ ਬੰਬਬਾਰੀ ਹੁੰਦੀ ਹੈ ਤਾਂ ਕਿਸ ਤਰ੍ਹਾਂ ਤੁਸੀਂ ਬਚਣਾ ਹੈ। ਇਸ ਤਰ੍ਹਾਂ ਕੱਲ੍ਹ 7 ਮਈ ਨੂੰ ਜੋ ਸਾਰਾ ਦਿਨ ਬਲੈਕ ਆਊਟ ਹੋਵੇਗਾ ਔਰ ਵਾਰ ਸਾਇਰਨ ਵੱਜੇਗਾ ਕਿ ਜਦੋਂ ਹਵਾਈ ਹਮਲਾ ਹੋਵੇਗਾ ਤਾਂ ਉਸ ਸਮੇਂ ਤੁਸੀਂ ਕਿਸ ਤਰ੍ਹਾਂ ਦੀ ਆਵਾਜ਼ ਤੁਹਾਨੂੰ ਆਵੇਗੀ, ਜਦੋਂ ਮਝੈਲ ਡਿੱਗੇਗੀ ਉਸ ਸਮੇਂ ਤੁਹਾਨੂੰ ਕਿਸ ਤਰ੍ਹਾਂ ਦੀ ਆਵਾਜ਼ ਆਵੇਗੀ, ਤੁਸੀਂ ਉਹ ਉਸੇ ਤਰ੍ਹਾਂ ਆਪਣਾ ਬਚਾਅ ਕਰਨਾ ਹੈ। ਜੋ ਕੱਲ੍ਹ ਸਾਰਾ ਦਿਨ ਇਹ ਸਿਖਲਾਈ ਦਿੱਤੀ ਜਾਵੇਗੀ ਵੱਖ-ਵੱਖ ਪਿੰਡਾਂ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ। ਸੋ ਵੀਡੀਓ ਦੇ ਐਂਡ ਤੱਕ ਤੁਸੀਂ ਬਣੇ ਰਹਿਣਾ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਜੇਕਰ ਤੁਸੀਂ ਜੋ ਭਾਰਤ ਦੇ ਵਿੱਚ ਰਹਿਣ ਵਾਲੇ ਕਿਸੇ ਵੀ ਸਥਾਨ 'ਤੇ, ਖਾਸ ਕਰਕੇ ਬਾਰਡਰ ਏਰੀਆ ਦੇ ਵਿੱਚ ਹੋ, ਤਾਂ ਫਿਰ ਤੁਹਾਨੂੰ ਇਹ ਵੀਡੀਓ ਬਹੁਤ ਫਾਇਦੇਮੰਦ ਹੋਵੇਗੀ ਔਰ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ ਜੇ। ਜੋ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਦੇਸ਼ ਦੇ ਵੱਲੋਂ ਪਾਕਿਸਤਾਨ ਦੇ ਉੱਪਰ ਹਮਲਾ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ, ਕੇਂਦਰੀ ਗ੍ਰਹਿ ਮੰਤਰਾਲੇ ਨੇ ਅੱਜ ਕਈ ਰਾਜਾਂ ਨੂੰ 7 ਮਈ ਨੂੰ ਸਿਵਲ ਡਿਫੈਂਸ ਲਈ ਮੌਕ ਡਰਿਲ ਆਯੋਜਿਤ ਕਰਨ ਦੇ ਨਿਰਦੇਸ਼ ਦਿੱਤੇ ਹਨ। ਕੇਂਦਰੀ ਗ੍ਰਹਿ ਮੰਤਰਾਲੇ ਨੇ ਕਈ ਰਾਜਾਂ ਨੂੰ 7 ਮਈ ਨੂੰ ਸਿਵਲ ਡਿਫੈਂਸ ਲਈ ਮੌਕ ਡਰਿਲ ਕਰਨ ਦੇ ਜੋ ਨਿਰਦੇਸ਼ ਦਿੱਤੇ ਹਨ, ਉਸ ਦੇ ਵਿੱਚ ਵਿਦਿਆਰਥੀ, ਆਮ ਨਾਗਰਿਕ ਨੂੰ ਮੌਕ ਡਰਿਲ ਵਿੱਚ ਸਿਖਲਾਈ ਦਿੱਤੀ ਜਾਵੇਗੀ। ਐਮਰਜੈਂਸੀ ਦੇ ਵਿੱਚ ਅੱਗ ਲੱਗ ਜਾਵੇ ਤਾਂ, ਹਵਾਈ ਹਮਲੇ ਹੋ ਜਾਣ, ਗੋਲੀਬਾਰੀ ਦੀ ਸਥਿਤੀ ਵਿੱਚ ਇਹ ਆਪਣੇ ਆਪ ਨੂੰ ਕਿਵੇਂ ਬਚਾਇਆ ਜਾਵੇ, ਇਸ ਦੇ ਲਈ ਜੋ ਕੱਲ੍ਹ 7 ਮਈ ਨੂੰ ਸਾਰਿਆਂ ਨੂੰ ਹੀ ਸਿਖਲਾਈ ਲੈਣੀ ਚਾਹੀਦੀ ਹੈ। ਮੌਕ ਡਰਿਲ ਦੇ ਵਿੱਚ ਜੋ ਉਹ ਸਿਖਲਾਈ ਦਿੱਤੀ ਜਾਵੇਗੀ, ਸੋ ਇਸ ਦਾ ਸਾਰਿਆਂ ਨੂੰ ਆਪਣੇ ਆਪ ਨੂੰ ਬਚਾਉਣ ਲਈ ਬਹੁਤ ਵੱਡਾ ਜਿਹੜਾ ਉਹ ਸਿਖਲਾਈ ਦੇ ਵਿੱਚ ਸ਼ਾਮਲ ਹੋਣ। ਇਸ ਦੇ ਸੰਬੰਧੀ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਸਾਰੇ ਸੂਬਿਆਂ ਦੇ ਚੀਫ ਸੈਕਟਰੀਆਂ ਅਤੇ ਸਿਵਲ ਡਿਫੈਂਸ ਦੇ ਸੀਨੀਅਰ ਅਫਸਰਾਂ ਦੇ ਨਾਲ ਇੱਕ ਵੀਡੀਓ ਮੀਟਿੰਗ ਕੀਤੀ ਗਈ, ਜਿਸ ਮੀਟਿੰਗ ਦੇ ਵਿੱਚ ਪੰਜਾਬ ਤੋਂ ਚੀਫ ਸੈਕਟਰੀ KP Sinha ਅਤੇ ਹੋਮਗਾਰਡ ਦੇ ਸਿਵਲ ਡਿਫੈਂਸ ਦੇ DGP Sanjeev Kalra ਤੇ ਹੋਰ ਅਫਸਰ ਸ਼ਾਮਲ ਹੋਏ।
ਮੰਤਰਾਲੇ ਨੇ ਸਾਰੇ ਸੂਬਿਆਂ ਦੇ ਸੈਕਟਰੀਆਂ ਅਤੇ ਸਿਵਲ ਡਿਫੈਂਸ ਅਧਿਕਾਰੀਆਂ ਨੂੰ ਆਦੇਸ਼ ਜਾਰੀ ਕੀਤੇ ਹਨ ਕਿ 7 ਮਈ ਦਾ ਪੂਰਾ ਦਿਨ ਮੌਕ ਡਰਿਲ ਦੇ ਨਾਲ ਸਾਰਿਆਂ ਨੂੰ ਜਿਹੜਾ ਕਿ ਸਮਝਾਇਆ ਜਾਵੇਗਾ। ਸਾਰੇ ਵਿਭਾਗ ਆਪੋ ਆਪਣੇ ਅਪਡੇਟ ਰਹਿਣਗੇ। ਜੋ ਸਾਰੇ ਵਿਭਾਗ ਨੇ, ਉਹਨਾਂ ਦੇ ਵੱਲੋਂ ਅਫਸਰਾਂ ਦੀਆਂ ਡਿਊਟੀਆਂ ਲਾਈਆਂ ਜਾਣਗੀਆਂ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ। ਸੋ ਸਰਕਾਰ ਦੀਆਂ ਇਹ ਹਦਾਇਤਾਂ ਸਖਤ ਨੇ। ਪਾਕਿਸਤਾਨ ਨਾਲ ਜਦੋਂ ਦੇ ਤਣਾਅ ਵਧੇ ਨੇ, ਉਸ ਨੂੰ ਲੈ ਕੇ ਰਾਸ਼ਟਰੀ ਸੁਰੱਖਿਆ ਅਤੇ ਨਾਗਰਿਕ ਤਿਆਰੀ ਨੂੰ ਮਜ਼ਬੂਤ ਕਰਨ ਲਈ ਸਰਕਾਰ ਵੱਲੋਂ ਇਹ ਪਹਿਲ ਕਦਮੀ ਕੀਤੀ ਜਾ ਰਹੀ ਹੈ। ਹਵਾਈ ਹਮਲੇ ਦੀ ਚੇਤਾਵਨੀ ਦੇਣ ਵਾਲੇ ਸਾਇਰਨ ਸੰਬੰਧੀ ਵੀ ਹਦਾਇਤਾਂ ਦਿੱਤੀਆਂ ਗਈਆਂ ਹਨ। ਐਮਰਜੈਂਸੀ ਦੀ ਸਥਿਤੀ ਦੇ ਵਿੱਚ ਬਲੈਕਆਊਟ ਦੇ ਪ੍ਰਬੰਧ ਯਕੀਨੀ ਬਣਾਏ ਜਾਣੇ ਚਾਹੀਦੇ ਹਨ। ਇਸ ਕ੍ਰਮ ਵਿੱਚ ਦੇਸ਼ ਦੇ ਕਈ ਰਾਜਾਂ ਵਿੱਚ 7 ਮਈ ਨੂੰ ਮੌਕ ਡਰਿਲ ਦੀ ਜਾਣਕਾਰੀ ਦਿੱਤੀ ਜਾਵੇਗੀ। ਕੇਂਦਰੀ ਮੰਤਰਾਲੇ ਨੇ ਦੇਸ਼ ਭਰ ਦੇ 244 ਜ਼ਿਲ੍ਹਿਆਂ ਦੇ ਵਿੱਚ ਇਸ ਮੌਕ ਡਰਿਲ ਕਰਨ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਗ੍ਰਹਿ ਸਕੱਤਰ ਨੇ ਅੱਜ ਸਵੇਰੇ ਜੋ 10:45 ਤੇ ਇੱਕ ਵੱਡੀ ਮੀਟਿੰਗ ਬੁਲਾਈ, ਜਿਸ ਵਿੱਚ ਸਾਰੇ ਗ੍ਰਹਿ ਮੰਤਰਾਲੇ ਨੇ ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨ ਨਾਲ ਵਧੇ ਹੋਏ ਤਣਾਅ ਦੇ ਉੱਪਰ ਚਾਨਣਾ ਪਾਇਆ ਤੇ ਜੋ ਖਤਰਿਆਂ ਤੋਂ ਬਚਣ ਲਈ 7 ਮਈ ਨੂੰ ਉਹ ਮੌਕ ਡਰਿਲ ਆਯੋਜਨ ਕਰਨ ਦੀ ਜਾਣਕਾਰੀ ਦਿੱਤੀ ਹੈ। ਸੋ ਗ੍ਰਹਿ ਮੰਤਰਾਲੇ ਦੇ ਵੱਲੋਂ ਸਾਰੇ ਹੀ ਰਾਜਾਂ ਦੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਔਰ ਸਮੁੰਦਰ ਦੇ ਕੰਢਿਆਂ 'ਤੇ ਵਸੇ ਹੋਏ ਸਾਰੇ ਸੂਬਿਆਂ ਨੂੰ ਇਹ ਪੱਤਰ ਜਾਰੀ ਕਰ ਦਿੱਤੇ ਨੇ ਕਿ ਕੱਲ੍ਹ ਜੋ 7 ਮਈ ਨੂੰ ਮੌਕ ਡਰਿਲ ਦੇ ਵਿੱਚ ਸਾਰੇ ਹਿੱਸਾ ਲੈਣ ਤੇ ਆਮ ਨਾਗਰਿਕਾਂ ਨੂੰ ਜਾਣਕਾਰੀ ਦਿੱਤੀ ਜਾਵੇ ਕਿ ਤੁਸੀਂ ਆਪਣੀ ਜਾਨ ਕਿਵੇਂ ਬਚਾਉਣੀ ਹੈ, ਜਦੋਂ ਕੋਈ ਮਿਜ਼ਾਈਲ ਡਿੱਗਦੀ ਹੈ ਜਾਂ ਬੰਬਬਾਰੀ ਹੁੰਦੀ ਹੈ ਤਾਂ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਹੈ। ਸੋ ਹਵਾਈ ਹਮਲੇ ਦੀ ਚੇਤਾਵਨੀ ਦੇਣ ਵਾਲੇ ਜੋ ਸਾਇਰਨ ਚਲਾਉਣਗੇ, ਉਸ ਸਮੇਂ ਤੁਹਾਨੂੰ ਇਸ ਸਾਇਰਨ ਦੀ ਆਵਾਜ਼ ਸੁਣੇਗੀ, ਤੁਹਾਨੂੰ ਪਤਾ ਲੱਗ ਜਾਏਗਾ ਕਿ ਹੁਣ ਹਵਾਈ ਹਮਲਾ ਹੋਣ ਵਾਲਾ ਹੈ। ਇਸ ਹਮਲੇ ਦੇ ਵਿੱਚ ਆਪਣੇ ਆਪ ਨੂੰ ਤੁਸੀਂ ਕਿਵੇਂ ਬਚਾਉਣਾ ਹੈ, ਆਮ ਨਾਗਰਿਕਾਂ ਨੂੰ ਤੁਸੀਂ ਜਿਹੜਾ ਸਿਖਲਾਈ ਦੇਣੀ ਹੈ। ਬੰਕਰਾਂ ਦੇ ਵਿੱਚ ਖਾਈਆਂ ਦੀ ਸਫਾਈ ਕੀਤੀ ਜਾਵੇ, ਉਹਨਾਂ ਬੰਕਰਾਂ ਦੇ ਵਿੱਚ ਜੋ ਫੌਜ ਦੇ ਨਾਲ ਬਹੁਤ ਸਾਰੇ ਲੋਕ ਵੀ ਸੁਰੱਖਿਅਤ ਰਹਿ ਸਕਦੇ ਨੇ। ਇਹ ਸਾਰਾ ਕੁਝ ਕੱਲ੍ਹ 7 ਮਈ ਨੂੰ ਜਿਹੜਾ ਕਿ ਲੋਕਾਂ ਨੂੰ ਦੱਸਿਆ ਜਾਵੇਗਾ। ਦੁਰਘਟਨਾ ਦੀ ਸਥਿਤੀ ਵਿੱਚ ਬਲੈਕ ਆਊਟ ਕਰ ਦੇਣਾ, ਜੋ ਬਿਲਕੁਲ ਕੁਛ ਜਿਹੜਾ ਕਿ ਆਪਣਾ ਘਰ ਦੇ ਵਿੱਚ ਚਾਨਣ ਵਗੈਰਾ ਨਹੀਂ ਕਰਨਾ। ਇਸ ਨੂੰ ਲੈ ਕੇ ਇਹ ਸਾਰੀਆਂ ਜਾਣਕਾਰੀਆਂ ਦਿੱਤੀਆਂ ਜਾਣਗੀਆਂ ਜੋ ਕੱਲ੍ਹ 7 ਮਈ ਨੂੰ। ਸੋ ਮੌਕ ਡਰਿਲ ਦੇ ਵਿੱਚ ਕੀ ਕੁਝ ਕੀਤਾ ਜਾਵੇਗਾ, ਹਵਾਈ ਹਮਲੇ ਦੀ ਚੇਤਾਵਨੀ ਦੇਣ ਵਾਲੇ ਸਾਇਰਨ ਦਾ ਸੰਚਾਲਨ ਕਦੋਂ ਹੋਣਾ ਹੈ, ਉਸ ਦੇ ਬਾਰੇ ਦੱਸਿਆ ਜਾਵੇਗਾ, ਉਸ ਦੀ ਆਵਾਜ਼ ਕਿਵੇਂ ਹੋਵੇਗੀ। ਆਮ ਨਾਗਰਿਕਾਂ ਨੂੰ, ਵਿਦਿਆਰਥੀਆਂ ਨੂੰ ਸਿਵਲ ਡਿਫੈਂਸ ਨਾਲ ਸੰਬੰਧਿਤ ਜਾਣਕਾਰੀ, ਸਿਖਲਾਈ ਪ੍ਰਦਾਨ ਕੀਤੀ ਜਾਵੇਗੀ ਤਾਂ ਜੋ ਕਿਸੇ ਵੀ ਦੁਸ਼ਮਣ ਦੇ ਹਮਲੇ ਦੀ ਸਥਿਤੀ ਵਿੱਚ ਆਪਣੀ ਰੱਖਿਆ ਕਰ ਸਕਣ। ਐਮਰਜੈਂਸੀ ਬਲੈਕਆਊਟ ਪ੍ਰਬੰਧ ਨੂੰ ਯਕੀਨੀ ਬਣਾਉਣਾ, ਇਹ ਸਭ ਕੁਝ ਕੱਲ੍ਹ ਜਿਹੜਾ 7 ਮਈ ਨੂੰ ਦੱਸਿਆ ਜਾਵੇਗਾ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਔਰ ਵੱਖ-ਵੱਖ ਹੋਰ ਸੂਬਿਆਂ ਦੇ ਵਿੱਚ ਇਹ ਜਾਣਕਾਰੀ ਜਿਹੜੀ ਕੱਲ੍ਹ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜੋ ਭਾਰਤ ਔਰ ਪਾਕਿਸਤਾਨ ਦੇ ਵਿੱਚ ਇਹ ਜੰਗ ਦੀ ਸੰਭਾਵਨਾ ਬਣ ਚੁੱਕੀ ਹੈ, ਜਿਹੜਾ ਕਿ ਭਾਰਤ ਵੱਲੋਂ ਕਿਸੇ ਸਮੇਂ ਵੀ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਜਾਵੇਗਾ।